ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਆਪਾਂ ਆ ਗਏ ਹੁਣ ਦੁਕਾਨ ਦੇ ਵਿੱਚ। ਇਹ ਆਪਣੀ ਛੋਟੀ ਜਿਹੀ ਦੁਕਾਨ। ਧੂਪ ਬੱਤੀ ਆਪਾਂ ਕਰਤੀ, ਦੁਕਾਨ ਓਪਨ ਕਰ ਲਈ। ਲਓ ਜੀ, ਛਕਦੇ ਹਾਂ ਅੱਜ ਮਿੱਸੇ ਪ੍ਰਸਾਦੇ, ਚਟਣੀ ਨਾਲ ਮੱਖਣੀ ਤੇ ਮਿੱਸੀਆਂ ਰੋਟੀਆਂ ਬੇਸਣ ਵਾਲੀਆਂ ਤੇ ਨਾਲ ਖੱਟੀ ਲੱਸੀ, ਵਿੱਚ ਕਾਲਾ ਨੂਣ ਤੇ ਕਾਲੀ ਮਿਰਚ ਪਾਈ ਹੋਈ ਹੈ। ਤੇ ਅੱਜ ਬਣਿਆ ਜੀ ਬਿਲਕੁਲ ਪਿਓਰ ਦੇਸੀ ਖਾਣਾ, ਪੇਂਡੂ ਖਾਣਾ। ਜਿਹਨੂੰ ਜਿਹਨੂੰ ਪਸੰਦ ਹੈ, ਜ਼ਰੂਰ ਕਮੈਂਟ ਕਰਿਓ। ਦੇਖੋ ਜੀ। ਤੇ ਲਓ ਜੀ, ਆਪਾਂ ਕਰਦੇ ਹਾਂ ਨਾਮ ਅਨਾਉਂਸ ਕਮੈਂਟ ਕਰਨ ਵਾਲਿਆਂ ਦੇ। ਤੇ ਰਾਤ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਨੇ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਕਮੈਂਟ ਆਇਆ ਜੀ ਰੇਵਲ ਪੰਮਲ, ਇਹ ਚੈਨਲ ਉਹਨਾਂ ਦਾ। ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕਮੈਂਟ ਕੀਤਾ। ਤੇ ਦੂਸਰਾ ਕਮੈਂਟ ਆਏਗਾ ਜੀ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰ ਦਾ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਦੋ ਕਮੈਂਟ ਕਰੇ ਨੇ ਉਹਨਾਂ ਨੇ। ਤੇ DP ਤੁਸੀਂ ਉਹਨਾਂ ਦੀ ਦੇਖ ਲਈ, ਹੁਣ ਤੁਸੀਂ ਦੇਖੋ ਉਹਨਾਂ ਦੇ ਕਮੈਂਟ ਦਾ ਸਕਰੀਨਸ਼ਾਟ। ਧੰਨਵਾਦ ਵੀਰੇ, ਹੌਸਲਾ ਦਿੱਤਾ ਤੁਸੀਂ, ਬਹੁਤ ਵਧੀਆ ਲੱਗਿਆ ਮੈਨੂੰ। ਤੇ ਬੇਨਤੀ ਹੈ ਜੀ, ਇਦਾਂ ਹੀ ਕਮੈਂਟ ਕਰਦੇ ਰਹੋ। ਤੇ ਤੀਸਰਾ ਆਪਾਂ ਨੂੰ ਕਮੈਂਟ ਆਏਗਾ ਜੀ ਭੈਣ ਬਲਜੀਤ ਕੌਰ, ਉਹਨਾਂ ਦੇ ਵੀ ਦੋ ਕਮੈਂਟ ਆਏ ਨੇ। ਬਹੁਤ ਬਹੁਤ ਧੰਨਵਾਦ ਭੈਣੇ। ਤੇ ਤੁਸੀਂ ਇਦਾਂ ਹੀ ਕਮੈਂਟ ਕਰਦੇ ਰਹੋ ਤੇ ਮੈਨੂੰ ਹੌਸਲਾ ਦਿੰਦੇ ਰਹੋ। ਬਹੁਤ ਵਧੀਆ ਲੱਗਦਾ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ। ਤੇ ਅਗਲਾ ਕਮੈਂਟ ਆਏਗਾ ਜੀ ਪਰਮ ਗਰੇਵਾਲ ਭੈਣ ਦਾ, ਉਹਨਾਂ ਨੇ ਵੀ ਬਹੁਤ ਸੋਹਣਾ ਕਮੈਂਟ ਕਰਿਆ ਹੈਗਾ। ਧੰਨਵਾਦ ਭੈਣੇ ਬਹੁਤ ਬਹੁਤ। ਤੇ ਜਦ ਤੁਸੀਂ ਇੱਦਾਂ ਕਮੈਂਟ ਕਰਦੇ ਹੋ ਤਾਂ ਬਹੁਤ ਵਧੀਆ ਲੱਗਦਾ ਹੈ। ਤੇ ਇਹ ਬੇਨਤੀ ਹੈ, ਇੱਦਾਂ ਹੀ ਕਮੈਂਟ ਕਰਦੇ ਰਹੋ ਤੇ ਹੌਸਲਾ ਦਿੰਦੇ ਰਹੋ। ਅਗਲਾ ਕਮੈਂਟ ਆਏਗਾ ਜੀ ਤੇਜਪਾਲ ਕੌਰ ਭੈਣ ਦਾ, ਤੇ ਉਹਨਾਂ ਨੇ ਵੀ ਬਹੁਤ ਸੋਹਣਾ ਕਮੈਂਟ ਕੀਤਾ ਹੈਗਾ। ਤੇ ਸਾਰਿਆਂ ਦਾ ਕਮੈਂਟ ਕਰਨ ਤੇ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੁਸੀਂ ਮੇਰੇ ਬਲੌਗ ਦੇਖਦੇ ਹੋ, ਮੇਰੇ ਲਈ ਥੋੜ੍ਹਾ ਜਿਹਾ ਟਾਈਮ ਕੱਢਦੇ ਹੋ, ਹੈ ਨਾ, ਤੇ ਕਮੈਂਟ ਕਰਦੇ ਹੋ ਪਿਆਰੇ ਪਿਆਰੇ।
ਤੇ ਬਹੁਤ ਵਧੀਆ ਲੱਗਦਾ ਹੈ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ ਤੇ ਜਿਹੜੇ ਹੋਰ ਵੀ ਭੈਣ ਭਾਈ ਨੇ ਨਵੇਂ ਜੁੜੋ, ਰੋਜ਼ ਕਮੈਂਟ ਕਰੋ ਹੈ ਨਾ ਆਪਾਂ ਨੂੰ, ਤੇ ਵਧੀਆ ਲੱਗੇ, ਆਪਣੀ ਹੋਰ ਸਾਂਝ ਵਧੇ। ਤੇ ਇੱਦਾਂ ਹੀ ਕਮੈਂਟ ਜ਼ਰੂਰ ਕਰੋ। ਤੇ ਜਿਹੜੇ ਭੈਣ ਭਾਈ ਕਮੈਂਟ ਕਰਦੇ ਨੇ, ਉਹਨਾਂ ਨੂੰ ਵੀ ਬੇਨਤੀ, ਤੁਸੀਂ ਵੀ ਆਪਣੇ ਫੈਮਿਲੀ ਮੈਂਬਰਾਂ ਨੂੰ ਦਿਖਾਓ ਤੇ ਕਮੈਂਟ ਕਰਾਇਓ ਬਹੁਤ ਸੋਹਣੇ ਸੋਹਣੇ। ਦੇਖੋ ਜੀ, ਆਹ ਚੁੰਨੀ ਅਸੀਂ ਘਰੇ ਤਿਆਰ ਕਰੀ ਹੈ ਆਪ। ਦੇਖੋ ਕਿੰਨੀ ਘੈਂਟ ਲੱਗਦੀ ਹੈ।
ਜੇ ਮੇਰੀ ਭੈਣ ਦੇ ਕਿਸੇ ਨੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਹੋ ਜਿਹੀ ਲੱਗੀ।
ਜੇ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਆਪ ਘਰੇ ਤਿਆਰ ਕਰੀ ਹੈ ਇਸ ਤਰ੍ਹਾਂ। ਜੇ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦੀ। ਨਾ ਵਧੀਆ ਲੱਗੀ ਫਿਰ ਵੀ ਕਮੈਂਟ ਜ਼ਰੂਰ ਕਰਿਓ, ਦੱਸਿਓ। ਲਓ ਜੀ, ਉਵੇਂ ਘੱਟ ਥੋੜ੍ਹੀ ਜਿਹੀ ਦਿਖਾਈ ਦਿੰਦੀ ਸੀਗੀ ਤੇ ਹੁਣ ਆਪਾਂ ਇਸ ਤਰ੍ਹਾਂ ਥੱਲੇ ਧਰ ਕੇ ਚੁੰਨੀ ਦੀ ਬਣਾਉਣੇ ਆ ਵੀਡੀਓ, ਇਹਦੇ ਵਿੱਚ ਚੰਗੀ ਤਰ੍ਹਾਂ ਦਿਖਾਈ ਦਿੰਦੀ ਹੈ। ਤੇ ਦੇਖੋ ਜੀ, ਇਹ ਡਿਜ਼ਾਈਨ ਪਾਏ ਨੇ। ਇਹ ਪਾਇਆ ਜੀ ਚਾਰੇ ਖੂੰਜਿਆਂ ਤੇ ਆਹ ਡਿਜ਼ਾਈਨ ਪਾਇਆ ਹੈਗਾ। ਤੇ ਆਹ ਆਲੇ ਦੁਆਲੇ ਇਸ ਤਰ੍ਹਾਂ ਲਾਈਆਂ ਨੇਗੀਆਂ। ਦੂਆ ਪਾਸਾ ਕਰੀ। ਤੇ ਆਹ ਡਿਜ਼ਾਈਨ ਆਪਾਂ ਨੇ ਪਾਇਆ ਜੀ ਜਮਾਂ ਵਿਚਾਲੇ। ਦੇਖੋ ਜੀ। ਇਸ ਤਰ੍ਹਾਂ ਸਾਰੀ ਚੁੰਨੀ ਤਿਆਰ ਕਰੀ ਹੈ ਜੀ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆਂਗੇ ਸੂਟ ਜਿਹੜੇ ਉਹਦੇ ਆਪਾਂ ਲੈ ਕੇ ਆਏ ਹਾਂ। ਸੂਟ ਆਪਾਂ ਥੋੜ੍ਹੇ ਹੀ ਲੈ ਕੇ ਆਏ ਤੇ, ਤੇ ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਤੁਸੀਂ ਆਹ ਮਾਡਲ ਚੈੱਕ ਕਰੋ ਜੀ। ਦੇਖੋ ਜੀ, ਇਸ ਤਰ੍ਹਾਂ ਦਾ ਸੂਟ ਇਹ ਬਣੂਗਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੂਟ। ਦੇਖੋ ਜੀ, ਬਹੁਤ ਪਿਆਰਾ ਕਲਰ ਹੈਗਾ ਤੇ ਨਾਲ ਹੈਗਾ ਜੀ ਮਸਲੀਨ ਦਾ ਦੁਪੱਟਾ, 2.5 ਮੀਟਰ ਦੁਪੱਟਾ ਹੈਗਾ। ਦੇਖੋ, ਸੂਟ ਬਹੁਤ ਸੋਹਣੇ ਸੂਟ ਨੇ ਜੀ, ਰੰਗ ਡਿਜ਼ਾਈਨ ਬਹੁਤ ਪਿਆਰੇ ਨੇਗੇ। ਤੇ ਇਹਦੇ ਵਿੱਚ ਆਪਾਂ ਨੂੰ ਹੈਗੇ ਨੇ ਦੋ ਕਲਰ ਆਪਣੇ ਕੋਲ। ਦੂਸਰਾ ਕਲਰ ਹੈਗਾ ਇਹ ਵਾਲਾ। ਦੇਖੋ ਜੀ, ਸਿਮਰ ਦਾ ਸੂਟ ਹੈ ਤੇ ਨਾਲ ਮਸਲੀਨ ਦੇ ਹੈਗੇ ਨੇ ਦੁਪੱਟੇ। ਤੇ ਦੁਪੱਟਾ ਆਪਾਂ ਤੁਹਾਨੂੰ ਇੱਕ ਵਾਰੀ ਖੋਲ੍ਹ ਕੇ ਵੀ ਦਿਖਾ ਦਿੰਦੇ ਹਾਂ। ਦੇਖੋ ਜੀ, ਇਹ ਹੈ ਦੁਪੱਟਾ, ਦੇਖ ਸਕਦੇ ਹੋ ਤੁਸੀਂ। 2.5 ਮੀਟਰ ਦਾ ਦੁਪੱਟਾ ਹੈਗਾ ਪੂਰਾ ਜੀ। ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਪਿਆਰੇ ਰੰਗ ਨੇਗੇ। ਲਓ ਜੀ, ਆਹ ਹੈਗਾ ਆਪਣਾ ਤੀਸਰਾ ਸੂਟ। ਇਹ ਵੀ ਤੁਸੀਂ ਦੇਖ ਸਕਦੇ ਹੋ, ਰੰਗ ਡਿਜ਼ਾਈਨ ਕਿੰਨਾ ਪਿਆਰਾ ਹੈਗਾ। ਦੇਖੋ, ਬਹੁਤ ਸੋਹਣਾ ਸੂਟ ਹੈਗਾ ਜੀ। ਇਹ ਹੈਗੀ ਕਮੀਜ਼, ਦੇਖੋ ਜੀ ਕਿੰਨਾ ਪਿਆਰਾ ਡਿਜ਼ਾਈਨ ਹੈ ਤੇ ਲੈਂਥ ਬਹੁਤ ਲੰਬੀ ਹੈ ਇਹਦੀ। ਤੇ ਇਹਦੇ ਨਾਲ ਹੈਗੀ ਹੈ ਜੀ ਇੱਦਾਂ ਸਾਫ਼ ਹੈਗਾ ਜੀ ਇਹ ਸਲਵਾਰ, ਬਾਟਮ ਦਾ ਕੱਪੜਾ, ਤੇ ਦੇਖ ਸਕਦੇ ਹੋ ਤੁਸੀਂ। ਤੇ ਇਦਾਂ ਸਾਰੇ ਇਹਦੇ ਡਿਜ਼ਾਈਨ ਬਣਿਆ ਹੋਇਆ, ਬਹੁਤ ਪਿਆਰਾ ਸੂਟ ਹੈਗਾ। ਦੇਖੋ ਜੀ। ਤੇ ਉਮੀਦ ਹੈ ਜੀ ਭੈਣਾਂ ਨੂੰ ਜ਼ਰੂਰ ਪਸੰਦ ਆਊਗਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਆਪਾਂ ਉਹ ਵੀ ਤੁਹਾਨੂੰ ਦਿਖਾਉਂਦੇ ਆਂਗੇ। ਇਹ ਆ ਗਿਆ ਜੀ ਇਹਦੇ ਨਾਲ ਦਾ ਬਿਲਕੁਲ ਦੁਪੱਟਾ। ਦੁਪੱਟਾ ਹੈਗਾ ਗਾ ਜੀ, ਦੇਖੋ, 2.5 ਮੀਟਰ ਦੁਪੱਟਾ ਹੈਗਾ, ਬਿਲਕੁਲ ਮੈਚਿੰਗ ਦੁਪੱਟਾ ਹੈ ਸੂਟ ਦੇ ਨਾਲ। ਦੇਖੋ ਜੀ, ਬਹੁਤ ਸੋਹਣਾ ਸੂਟ ਹੈਗਾ, ਬਹੁਤ ਪਿਆਰਾ ਦੁਪੱਟਾ ਹੈ ਨਾਲ। ਦੇਖੋ। ਜੇ ਭੈਣਾਂ ਨੂੰ ਪਸੰਦ ਆਇਆ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਇਹ ਸੂਟ। ਲਓ ਜੀ, ਅਸੀਂ ਹੁਣ ਚੱਲੇ ਹਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਤੇ ਅਚਾਨਕ ਹੀ ਬੈਠੇ ਬੈਠੇ ਦਾ ਪਲਾਨ ਬਣ ਗਿਆ। ਪਹਿਲਾਂ ਹੈ ਨਹੀਂ ਤੀ ਕੋਈ ਤਿਆਰੀ, ਬਸ ਹੁਣ ਚਾਹ ਪੀਂਦੇ ਪੀਂਦੇ ਦਾ ਬਣ ਗਿਆ ਪਲਾਨ ਵੀ ਜਾ ਕੇ ਆਉਣਾ ਹੈਗਾ। ਤੇ ਅਸੀਂ ਹੁਣ ਚੱਲੇ ਹਾਂ ਜੀ ਰਿਸ਼ਤੇਦਾਰੀ ਦੇ ਵਿੱਚ ਤੇ ਉੱਥੇ ਆਪਾਂ ਬਲੌਗ ਨਹੀਂ ਸ਼ੂਟ ਕਰਦੇ, ਬਲੌਗ ਦੁਬਾਰਾ ਘਰੇ ਆ ਕੇ ਹੀ ਦੁਬਾਰੇ ਸ਼ੂਟ ਕਰਾਂਗੇ ਜਾਂ ਥੋੜ੍ਹਾ ਬਹੁਤਾ ਰਾਸਤੇ ਦੇ ਵਿੱਚ। ਤੇ ਚਲੋ ਜੀ, ਚੱਲਦੇ ਹਾਂ ਫਿਰ। ਲਓ ਜੀ, ਅਸੀਂ ਹੁਣ ਜਾਂਦੇ ਹਾਂ, ਉਹ ਲੈਂਦਾ ਖੜਾ ਕੇਲੇ। ਤੇ ਅਸੀਂ ਹੁਣ ਜਾ ਰਹੇ ਹਾਂਗੇ ਰਾਸਤੇ ਦੇ ਵਿੱਚ। ਇਹ ਆਪਣੇ ਪਿੰਡ ਦਾ ਸਰਕਾਰੀ ਸਕੂਲ ਤੇ ਬੱਸ ਅੱਡਾ।
ਉਹਦੇ ਚ ਲਾ ਦੇ, ਫਰਿੱਜ ਚ ਲਾ ਦੇ। ਪੂਰੀ ਜੀ ਕਿਹਾ।
ਐਂ ਹੋਵੇ ਇੱਧਰੋਂ ਉੱਧਰ ਨੂੰ।
ਲਓ ਜੀ, ਅਸੀਂ ਪਹੁੰਚ ਗਏ ਜਿੱਥੇ ਜਾਣਾ ਸੀਗਾ। ਉਹ ਹੁੰਦਾ ਲਓ ਜੀ, ਇਹ ਸਾਡੀ ਕੁੜੀ ਦਾ ਘਰ, ਕਮਲ ਦਾ।
ਰਮਨਦੀਪ ਕੌਰ। ਰਮਨ, ਇਹਨਾਂ ਦੀ ਕੁੜੀ ਦਾ ਕੀ ਨਾਮ ਹੈ? ਚਮਕੌਰ।
ਲਓ ਜੀ, ਅਸੀਂ ਪਹੁੰਚ ਗਏ ਅੰਦਰ ਘਰੇ ਅਗਲੇ ਦੇ। ਪੀਨੇ ਠੰਡੇ।
ਸਿੱਧੂ ਮੂਸੇਵਾਲਾ।
ਲਓ ਜੀ, ਇਹ ਨੇ ਮੇਰੇ ਭਾਈ ਤੇ ਭਾਬੀ, ਕਹਿੰਦੇ ਭਾਬੀਆਂ ਦਿਖਾਇਓ।
ਬਸ, ਹਨਾ।
ਆਹ ਸਾਡਾ ਖਾਣਾ ਦਾਣਾ ਆ ਗਿਆ, ਚਾਹ ਆ ਗਈ। ਲਓ ਜੀ, ਹੁਣ ਅਸੀਂ ਚੱਲ ਪਏ ਪਿੰਡ ਨੂੰ ਤੇ ਸ਼ਾਮ ਹੋ ਗਈ ਬਿਲਕੁਲ। ਤੇ ਹੁਣ ਆਪਾਂ ਕਰਦੇ ਹਾਂ ਇੱਥੇ ਬਲੌਗ the and. ਕੱਲ੍ਹ ਨੂੰ ਮਿਲਾਂਗੇ ਜੀ ਨਵੇਂ ਬਲੌਗ ਦੇ ਵਿੱਚ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿਵੇਂ ਲੱਗਿਆ। ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।